ਜਲਾਲਾਬਾਦ ਵਿੱਚ ਵਰਤ ਵਾਲਾ ਆਟਾ ਖਾਣ ਨਾਲ ਡੇਢ ਸੌ ਦੇ ਕਰੀਬ ਲੋਕਾਂ ਦੀ ਸਿਹਤ ਵਿਗੜੀ। ਉਲਟੀਆਂ, ਚੱਕਰ ਆਉਣ ਦੇ ਨਾਲ ਨਾਲ ਹਸਪਤਾਲ ਵੱਖ-ਵੱਖ ਹਸਪਤਾਲਾਂ ਵਿੱਚ ਲੋਕ ਹੋਏ ਦਾਖਲ। ਕਈ ਘਰਾਂ ਵਿੱਚ ਬੇਹੋਸ਼ੀ ਦੀ ਹਾਲਤ ਵਿੱਚ ਦਿਖਾਈ ਦਿੱਤੇ। ਜਾਣਕਾਰੀ ਮੁਤਾਬਕ ਕੱਲ੍ਹ ਪਹਿਲਾ ਨਰਾਤਾ ਸੀ ਅਤੇ ਪਹਿਲੇ ਨਰਾਤੇ ਦੇ ਮੌਕੇ ਲੋਕਾਂ ਵੱਲੋਂ ਦੜੂਆਂ ਦਾ ਆਟਾ ਖਾਣ ਨਾਲ ਵੱਡੇ ਪੱਧਰ ਤੇ ਰਾਤ ਨੂੰ ਲੋਕ ਬਿਮਾਰ ਹੋ ਗਏ ਤੇ ਹਸਪਤਾਲ ਪਹੁੰਚ ਗਏ। ਡਾਕਟਰ ਦੇ ਮੁਤਾਬਕ ਸੌ ਤੋਂ ਡੇਢ ਸੌ ਦੇ ਕਰੀਬ ਇਸ ਆਟੇ ਕਾਰਨ ਲੋਕ ਬਿਮਾਰ ਹੋਏ ਹਨ। ਫਿਲਹਾਲ ਇਲਾਜ ਦੇ ਲਈ ਲੋਕਾਂ ਨੂੰ ਹਸਪਤਾਲਾਂ ਵਿੱਚ ਭਰਤੀ ਕਰਵਾਇਆ ਗਿਆ। ਉਧਰ ਦੂਜੇ ਪਾਸੇ ਹਸਪਤਾਲਾਂ ਵਿੱਚ ਭਰਤੀ ਲੋਕਾਂ ਦਾ ਹਾਲ ਚਾਲ ਪੁੱਛਣ ਗਏ ਵਿਧਾਇਕ ਜਗਦੀਪ ਕੰਬੋਜ ਗੋਲਡੀ ਨੇ ਕਿਹਾ ਕਿ ਪ੍ਰਸ਼ਾਸਨ ਨੇ ਉਹਨਾਂ ਨੂੰ ਹਦਾਇਤਾਂ ਦੇ ਦਿੱਤੀਆਂ ਹਨ ਅਤੇ ਮਾਮਲੇ ਦੀ ਜਾਂਚ ਲਈ ਗੱਲ ਆਖੀ। ਪ੍ਰਸ਼ਾਸਨ ਵੱਲੋਂ ਇੱਕ ਟੀਮ ਤਿਆਰ ਕਰਕੇ ਮਾਮਲੇ ਦੀ ਸਖਤੀ ਨਾਲ ਜਾਂਚ ਕੀਤੀ ਜਾਵੇਗੀ ਅਤੇ ਮਿਲਾਵਟਖੋਰਾਂ ਉੱਪਰ ਕਾਬੂ ਪਾਇਆ ਜਾਵੇਗਾ।
खाना खाया शाम को, खाना खा के तुरंत ही ये दस पंद्रह बीस मिनट बाद कहने लगे सारे चक्कर आ रहे, चक्कर आ रहे।
हम्म।
कहने लगे किसी चीज़ में कुछ मिलाया तो नहीं। हम लोगों ने कहा खाना सब बढ़िया तरह से बना, कोई चीज़ की मिलावट नहीं थी। फिर आ- आटे की बाजार से लेकर व्रत वाला, ल- इन लोगों ने कहा लगता है उसी चीज़ में कुछ मिलावट थी।
हम्म।
बस वो रोटी खाते ही ये सारे गिर पड़े।
कितने लोग?
पांच लोग।
हम्म।
बस उल्टियाँ एकदम पांचों लोग एक साथ ही उल्टियाँ होने लगी खाना खाते ही जाए।
हम्म। कहाँ पे रहते हो?
बत्ती वाले चौक, हरकिशन सिनेमा के बीच बैक साइड।
हम्म, क्या नाम है तुम्हारा?
रेनू।
हम्म।
ਹਾਂਜੀ ਜੀ ਪ੍ਰਧਾਨ। ਸ਼ਹਿਰ ਵਿੱਚ ਜਿਹੜਾ ਇਹ ਮਸਲਾ ਸਾਹਮਣੇ ਆਇਆ ਹੈ ਕਿ ਆਟਾ, ਦੜੌਆਂ ਦਾ ਆਟਾ ਖਾ ਕੇ ਕਈ ਲੋਕ ਬਿਮਾਰ ਹੋਏ ਵੱਡੀ ਤਾਦਾਦ ਦੇ ਵਿੱਚ, ਤੇ ਕੀ ਮਾਮਲਾ ਹੈ?
ਮੈਨੂੰ ਅੱਜ ਜਿਵੇਂ ਹੀ ਸਵਾ ਪਤਾ ਲੱਗਿਆ ਸਵੇਰੇ ਵੀ ਰਾਤੀ ਆਟਾ ਪਹਿਲਾਂ ਰਾਤ ਚੱਲਿਆ ਮਾਤਾ ਰਾਣੀ ਦਾ, ਤੇ ਲੋਕੀ ਰ- ਆਟਾ ਹੀ ਖਾਂਦੇ ਨੇ, ਕੋਈ ਟਿੱਕੀਆਂ ਖਾਂਦਾ, ਕੋਈ ਪਕੌੜੇ ਖਾਂਦਾ। ਜਿਵੇਂ ਕੰਪਲੇਂਟ ਮੈਨੂੰ ਸਵੇਰੇ ਪਤਾ ਲੱਗੀ, ਰਾਤੀ ਤਾਂ ਨਹੀਂ ਮੈਨੂੰ ਨਹੀਂ ਪਤਾ ਲੱਗੀ, ਨਾ ਹੀ ਮੈਂ ਤੁਹਾਡਾ ਸੋਸ਼ਲ ਮੀਡੀਆ ਵੇਖਿਆ। ਮੈਂ ਹਨੂਮਾਨ ਚਾਲੀਸੇ ਤੇ ਮੇਰਾ ਮੋਬਾਈਲ ਆਫ ਹੁੰਦਾ ਹੈ। ਸਵੇਰੇ ਪ੍ਰਧਾਨ ਜੀ ਦਾ ਫੋਨ ਆਇਆ ਵੀ ਆਹ ਮਸਲਾ ਬਣ ਗਿਆ। ਮੈਂ ਬਹੁਤ ਮਾੜੀ ਗੱਲ ਹੈ ਵੀ ਆਪਾਂ ਇੱਕ ਧਾਰਮਿਕ ਮੁੱਦੇ ਤੇ ਆਪਾਂ ਆਟਾ ਵੇਚਣਾ ਹੈ ਤੇ ਆਪਾਂ ਉਹ ਵੀ ਡੁਪਲੀਕੇਟ, ਆਪਣੇ ਕਿਸੇ ਨੇ ਕਿਸੇ ਬੰਦੇ ਨੇ ਤਾਂ ਡੁਪਲੀਕੇਟ ਵੇਚਿਆ ਹੈ, ਜਿਹਦੇ ਨਾਲ ਮਿਲਾਵਟ ਹੋ ਕੇ ਲੋਕਾਂ ਨੂੰ ਪਰੇਸ਼ਾਨੀ ਆਈ, ਕਿਸੇ ਨੂੰ ਉਲਟੀਆਂ ਲੱਗੀਆਂ, ਕਿਸੇ ਨੂੰ ਟੱਟੀਆਂ ਲੱਗੀਆਂ ਜਾਂ ਬਿਮਾਰ ਹੋਇਆ। ਤੇ ਮੈਂ ਤਾਂ ਪਹਿਲਾਂ ਨੂੰ ਇਹ ਅਪੀਲ ਕੀਤੀ, ਜਲਾਲਾਬਾਦ ਦੇ ਵਿੱਚ ਜਿਹੜਾ ਉਲਟੀਆਂ ਟੱਟੀਆਂ ਲੱਗੀਆਂ, ਆਟਾ ਦਾ ਸਪਲਾਈ ਹੋ ਹੀ ਚੁੱਕਿਆ ਹੈ, ਸਾਰਿਆਂ ਤੋਂ ਪਹਿਲਾਂ ਇਹ ਆਟਾ ਵਾਪਸ ਕਰਾਇਆ ਜਾਵੇ। ਬਾਕੀ ਮਸਲਾ ਜਿਹੜਾ ਹੈਗਾ ਜਿਹਨੇ ਵੇਚਿਆ, ਉਹ ਬਾਅਦ ਚ ਆਪਾਂ ਗੱਲ ਕਰਨੇ ਨਾ ਵੀ ਕਿਹੜੇ ਬੰਦੇ ਨੇ ਡੁਪਲੀਕੇਟ ਵੇਚਿਆ, ਉਹਦਾ ਮਸਲਾ ਹੱਲ ਤਾਂ ਬਾਅਦ ਚ ਕਰਨੇ ਆ। ਪਹਿਲਾਂ ਜਿਹੜਾ ਹੁਣ ਆਟਾ ਬਾਜ਼ਾਰਾਂ ਦੇ ਵਿੱਚ ਪਿਆ ਹੈ, ਉਹੀਓ ਆਟਾ ਅੱਜ ਫਿਰ ਸਪਲਾਈ ਹੋਵੇਗਾ, ਲੋਕੀ ਖਾਵਣਗੇ, ਟੱਟੀਆਂ ਉਲਟੀਆਂ ਫਿਰ ਲੱਗਣਗੀਆਂ। ਮੈਂ ਤਾਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ, ਭਾ- ਭਾਵੇਂ ਜਿਹੜੀ ਮਰਜ਼ੀ ਦੁਕਾਨ ਹੈ, ਤੁਸੀਂ ਇੱਕ ਵਾਰੀ ਆਟਾ ਨਾ ਖਰੀਦੋ।
ਜਲਾਲਾਬਾਦ ਦੇ ਵਿੱਚ ਕਿਤੇ ਬਿਮਾਰ ਨਾ ਹੋ ਜਾਓ, ਕਿਉਂ ਗਿਆ ਆਪਾਂ ਨੂੰ ਪਤਾ ਲੱਗਿਆ ਸੱਠ ਸੱਤਰ ਬੰਦਾ ਬਿਮਾਰ ਹੋ ਗਿਆ, ਉਲਟੀਆਂ ਲੱਗ ਗਈਆਂ, ਕਿਸੇ ਨੂੰ ਟੱਟੀਆਂ ਲੱਗ ਗਈਆਂ, ਕੋਈ ਹਸਪੀਟਲ 'ਚ ਇੱਥੇ ਅੰਕਿਤ ਕੋਲ ਪਿਆ, ਕੋਈ ਸਿਵਲ ਹਸਪੀਟਲ ਪਿਆ। ਅਸੀਂ ਆਪਦੇ ਸ਼ਹਿਰ ਵਾਸੀਆਂ ਦੀ ਸੁੱਖ ਸ਼ਾਂਤੀ ਬਖਸ਼ਣੀ ਹੈ। ਹੁਣ ਕਿਸੇ ਨੇ ਜਿੰਨੇ ਵੀ ਡੁਪਲੀਕੇਟ ਵੇਚਿਆ, ਉਹਨੂੰ ਆਪਾਂ ਸਜ਼ਾ ਵੀ ਦਵਾਵਾਂਗੇ, ਪਰ ਇੱਕ ਵਾਰੀ ਇੱਕ
ਧਰਮ ਦੇ ਧਰਮ ਦੇ ਨਾਂ ਤੇ ਮਿਲਾਵਟ ਤਾਂ ਹੋਈ ਹੈ ਨਾ ਜੀ?
ਮੈਂ ਕਹਿੰਦਾ ਬਿਲਕੁਲ ਹੋਈ ਹੈ, ਧਰਮ ਦੇ ਨਾਂ ਤੇ ਮਿਲਾਵਟ ਹੋਈ ਹੈ, ਕਿਸੇ ਨੇ ਕਿਸੇ ਨੇ ਕੀਤੀ, ਕਿਸੇ ਨੇ ਕਿਸੇ ਦੁਕਾਨਦਾਰ ਦੀ ਗਲਤੀ ਹੈਗੀ ਏ, ਕੋਈ ਨਾ ਕੋਈ ਹੋਲਸੇਲਰ ਹੈਗਾ। ਮੈਂ ਉਹਦੇ ਨਾਲ ਨਹੀਂ ਖੜਾ, ਮੈਂ ਗਲਤ ਕੰਮ ਦੇ ਨਾਲ ਨਹੀਂ ਖਲੋਂਦਾ, ਪਰ ਮੈਂ ਪੂਰੀ ਇਨਕੁਆਇਰੀ ਕਰਾਵਾਂਗਾ। ਜਿੰਨੇ ਡੁਪਲੀਕੇਟ ਜਾਂ ਪੁਰਾਣਾ ਦੜੋਆਂ ਦਾ ਆਟਾ ਵੇਚਿਆ, ਮੇਰੇ ਸ਼ਹਿਰ ਵਾਸੀਆਂ ਨੂੰ ਨੁਕਸਾਨ ਪਹੁੰਚਾਇਆ ਸਿਹਤ ਦੇ ਨਾਲ, ਉਹਨੂੰ ਸਖਤ ਸਖਤ ਸਜ਼ਾ ਮੈਂ ਦਵਾਵਾਂਗਾ। ਬਾਕੀ ਰਹਿ ਗਈ ਗੱਲ ਜਿਹੜਾ ਹੁਣ ਬਾਜ਼ਾਰ 'ਚ ਪਿਆ, ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਨਾ।
ਕਿੰਨੇ ਹੋਲਸੇਲਰ ਨੇ?
ਇੱਥੇ ਟੋਟਲ ਪੰਜ ਹੋਲਸੇਲਰ ਨੇ।
ਹਾਂ,
ਪੰਜ ਹੋਲਸੇਲਰ, ਪੰਜਾਂ ਹੋਲਸੇਲਰਾਂ ਦੀ ਆਪਾਂ ਕਰਾਂਗੇ ਇਨਕੁਆਇਰੀ, ਕਿੰਨੇ ਕਿੰਨੇ ਕਿੱਥੇ ਕਿੱਥੇ।
ਪੰਜਾਂ ਦਾ ਸਪਲਾਇਰ ਕੌਣ ਹੈ?
ਇਹਨਾਂ ਪੰਜੇ ਹੀ ਆਪਦੀ ਦੁਕਾਨਾਂ ਤੇ ਜਿਵੇਂ ਆਪਦੇ ਸੁਭਾਗ ਨਾਲ ਵੇਚ ਕੇ ਜਾਂਦੇ ਨੇ, ਦੁਕਾਨਾਂ ਤੇ ਦੇ ਜਾਂਦੇ ਨੇ, ਯਾਰ ਆਟਾ ਮੇਰੇ ਕੋਲ।
ਨਹੀਂ ਨਹੀਂ, ਉਹ ਪੰਜਾਂ ਨੂੰ ਸਪਲਾਈ ਕੌਣ ਕਰਦਾ ਹੈ?
ਉਹ ਕੋਈ ਅੰਮ੍ਰਿਤਸਰ ਤੋਂ ਨਾ, ਮੈਨੂੰ ਉਹਦੇ ਬਾਰੇ ਨਹੀਂ ਪਤਾ, ਇਹ ਤਾਂ ਇਹ ਇਹ ਦੱਸ ਸਕਦੇ ਨੇ ਹੋਲਸੇਲਰ ਜਿਨ੍ਹਾਂ ਨੇ ਕਿੱਥੋਂ ਕਿੱਥੋਂ ਲਿਆ। ਮੈਨੂੰ ਇਸ ਬਾਰੇ ਨਹੀਂ ਪਤਾ ਵੀ ਇਹਨਾਂ ਅੰਮ੍ਰਿਤਸਰ ਲਿਆ ਕਿ ਕਿੱਥੋਂ ਲਿਆ। ਇਹ ਤਾਂ ਇਹ ਇਹ ਤਾਂ ਇਹ ਇਹ ਦੱਸਣਗੇ ਨੇ ਅਸੀਂ ਕਿੱਥੋਂ ਆਟਾ ਲਿਆ, ਕਿੱਥੋਂ ਦੜਾਊ ਲੈਣੇ ਤੇ ਕਿੱਥੋਂ ਪਵਾਇਆ। ਹੁਣ ਕਈ ਵਾਰੀ ਹੁੰਦਾ ਕਿਸੇ ਦੜਾਊ ਪਿਛਲੀ ਵਾਰੀ ਵੱਧ ਗਿਆ, ਹੁਣ ਪਿਛਲੀ ਵਾਰ ਵੱਧ ਗਿਆ ਤੇ ਅਗਲੀ ਵਾਰੀ ਵੇਚ ਦਿੰਦੇ ਨੇ ਆਪਦੇ ਪ੍ਰੋਫਿਟ ਪਿੱਛੇ। ਇਹ ਨਹੀਂ ਵੇਖਦੇ ਲੋਕਾਂ ਦੀ ਸਿਹਤ ਦਾ ਨੁਕਸਾਨ ਹੁੰਦਾ।
ਪ੍ਰਧਾਨ ਜੀ, ਇਹ ਵੀ ਪਤਾ ਲੱਗਿਆ ਹੈ ਕਿ ਪਚਵੰਜਾ ਰੁਪਏ ਕਿਲੋ ਹੋਲਸੇਲ ਦਾ ਰੇਟ ਹੈ, ਲੇਕਿਨ ਪੰਤਾਲੀ ਰੁਪਏ ਕਿਲੋ ਵਿਕਿਆ।
ਤੇ ਫਿਰ ਇਹ ਤੋਂ ਯਾਰ ਸ਼ੋਰ ਹੁੰਦਾ ਵੀ ਇਹ ਡੁਪਲੀਕੇਟ ਹੈ, ਰੋਲਾ ਹੀ ਕੋਈ ਨਹੀਂ ਹੈਗਾ। ਤੇ ਮੈਂ ਤਾਂ ਇਹ ਕਹਿੰਦਾ ਤੁਸੀਂ ਧਰਮ ਦੇ ਨਾਂ ਤੇ ਜਾਂ ਧਰਮ ਭਾਵੇਂ ਨਾ ਹੋਵੇ, ਜਿਹੜੀ ਚੀਜ਼ ਅਸੀਂ ਖਾਣੀ ਪੀਣੀ ਹੈ ਉਹ ਸ਼ੁੱਧ ਤੇ ਵਧੀਆ ਵੇਚੋ। ਤੁਸੀਂ ਚਾਰ ਰੁਪਏ ਮਹਿੰਗੀ ਵੇਚੋ, ਜਿਹਨੇ ਖਾਣੀ ਹੈ ਮਹਿੰਗੀ ਲੈ ਲੇਗਾ, ਤੁਸੀਂ ਡੁਪਲੀਕੇਟ ਵੇਚਦੇ ਕਿਉਂ ਜੇ?
ਨਹੀਂ, ਹੁਣ ਕੀ ਐਕਸ਼ਨ ਕੀਤਾ ਜਾ ਰਿਹਾ?
ਮੈਂ ਕਹਿੰਦਾ ਸਖਤ ਤੋਂ ਸਖਤ ਵਪਾਰ ਮੰਡਲ ਵੱਲੋਂ ਸਖਤ ਤੋਂ ਸਖਤ ਐਕਸ਼ਨ ਲਿਆ ਜਾਏਗਾ। ਪਹਿਲਾਂ ਤਾਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਕਹਿੰਦਾ ਕੋਈ ਜਲਾਲਾਬਾਦ ਕਿਸੇ ਦੁਕਾਨ ਤੋਂ ਆਟਾ ਨਾ ਖਰੀਦੇ, ਤੇ ਜਿੰਨੇ ਉਹ ਪਕੌੜੇ ਲਾਈ ਖੜੇ ਨੇ ਹੋਲਸੇਲਾਂ ਨੂੰ ਵੀ ਕਹਿੰਦਾ ਵੀ ਜਿੰਨਾ ਆਟਾ ਤੁਸੀਂ ਸਪਲਾਈ ਕੀਤਾ ਦੁਕਾਨਾਂ ਦੇ ਵਿੱਚ ਉਹ ਸਾਰਾ ਵਾਪਸ ਮੰਗਾਓ। ਪਹਿਲਾਂ ਤਾਂ ਆਪਾਂ ਰੋਕੀਏ ਜਿਹੜੀ ਦੁਬਾਰਾ ਕਿਸੇ ਨੂੰ ਟੱਟੀਆਂ ਉਲਟੀਆਂ ਨਾ ਲੱਗਣ। ਦੂਜਾ ਮਸਲਾ ਹੱਲ ਜਿਹੜਾ ਕੱਲ ਹੋਇਆ ਉਹਦਾ ਬਾਅਦ ਬਾਅਦ ਚ ਆਪਾਂ ਕਾਰਵਾਈ ਕਰਨੀ ਆ ਜਿਹੜੀ ਕਰਨੀ ਹੈ।
ਜੀ।
ਉਹ ਹੁਣ ਤੱਕ ਸਾਹਮਣੇ ਆ ਚੁੱਕਿਆ ਕਿ ਆਟਾ ਜੋ ਵਰਤਾਂ ਵਾਲਾ, ਕੱਲ ਪਹਿਲਾਂ ਨਰਾਤਾ ਸੀ, ਵਰਤਾਂ ਵਾਲਾ ਆਟਾ ਖਾਣ ਦੇ ਨਾਲ ਬਿਮਾਰ ਹੋਇਆ, ਕਈ ਸੀਰੀਅਸ ਬਿਮਾਰ ਵੀ ਹੋਏ ਹੈ। ਕੀ ਕਹੋ?
ਹਾਂ ਦੇਖੋ, ਇਹ ਮੈਨੂੰ ਵੀ ਰਾਤ ਹੀ ਪਤਾ ਲੱਗਿਆ, ਬਟ ਮੈਂ ਹੁਣ ਆਇਆ। ਬਟ ਸਭ ਤੋਂ ਵੱਡੀ ਗੱਲ ਇਹ ਹੈ ਵੀ ਇਹੋ ਜਿਹਾ ਹਾਦਸਾ ਹੋਣਾ ਨਹੀਂ ਚਾਹੀਦਾ, ਖਾਸ ਤੌਰ 'ਤੇ ਜਦੋਂ ਐਡੇ ਸ਼ੁਭ ਦਿਹਾੜਾ ਹੋਵੇ ਔਰ ਇਹੋ ਜਿਹਾ ਕੰਮ ਹੋਵੇ। ਜਿਹਨੇ ਵੀ ਕੋਈ ਇਹੋ ਜਿਹਾ ਗਲਤ ਕੰਮ ਕੀਤਾ, ਉਹਦੀ ਜ਼ਿੰਮੇਵਾਰੀ ਉਹ ਹੀ ਲਊਗਾ ਔਰ ਉਹਦੀ ਕਾਰਵਾਈ ਵੀ ਪ੍ਰੋਪਰ ਹੋਊਗੀ। ਮੇਰੀ ਡਿਪਾਰਟਮੈਂਟ ਨਾਲ ਗੱਲ ਹੋ ਗਈ ਹੈ, ਬੜੀ ਜਲਦੀ ਉਹ ਇਹਦੇ 'ਤੇ ਡਿਪਾਰਟਮੈਂਟ 'ਤੇ ਕਾਰਵਾਈ ਕਰ ਦੇਣਗੇ। ਜਿਹਨੂੰ ਆਪਾਂ ਚੈਕਿੰਗ ਕਰ ਲੈਂਦੇ ਹਾਂ, ਜਿਹਨੇ ਜਿਹਨੇ ਗਲਤ ਕੰਮ ਕੀਤਾ, ਜਿੱਥੋਂ ਆਇਆ, ਚੇਨ ਚੱਲੀ ਹੈ। ਔਰ ਜੇ ਖਾਣ ਪੀਣ 'ਚ ਕੋਈ ਲਿਹਾਜ਼ ਨਹੀਂ ਹੋਣਾ ਚਾਹੀਦਾ ਕਿ ਆਪਦੇ ਸਰੀਰ ਦੇ ਉੱਪਰ ਕੋਈ ਚੀਜ਼ ਨਹੀਂ ਗੀ, ਇਸ ਕਰਕੇ ਪ੍ਰੋਪਰ ਕਾਰਵਾਈ ਹੋਊਗੀ, ਪ੍ਰੋਪਰ ਉਹਦਾ।
ਇਹ ਵੀ ਇਹ ਵੀ ਸਰ ਪਤਾ ਲੱਗਿਆ ਕਿ ਪਚਵੰਜਾ ਰੁਪਏ ਹੋਲਸੇਲ ਦਾ ਰੇਟ ਹੈਗਾ ਔਰ ਸ਼ਹਿਰ ਦੇ ਵਿੱਚ ਪੰਤਾਲੀ ਰੁਪਏ ਕਿਲੋ ਆਟਾ ਵਿਕਿਆ ਜੀ।
ਹਾਂ, ਫਿਰ ਕੋਈ ਨਾ ਕੋਈ ਤਾਂ ਗਲਤ ਕੰਮ ਹੋਇਆ ਹੀ ਹੈ, ਫਿਰ ਉਹਦੀ ਜ਼ਿੰਮੇਵਾਰੀ ਉਹੀ ਲਊਗਾ ਜਿਹਨੇ ਗਲਤ ਕੰਮ ਕਰਿਆ ਹੈ। ਇਹੋ ਜਿਹੇ ਕੰਮ 'ਚ ਮੈਂ ਨਹੀਂ ਸਮਝਦਾ ਕੋਈ ਲਿਹਾਜ਼ ਹੋਣਾ ਚਾਹੀਦਾ, ਪ੍ਰੋਪਰ ਉਹਦੀ ਕਾਰਵਾਈ ਹੋਊਗੀ।
ਧਰਮ ਧਰਮ ਦੇ ਨਾਂ ਤੇ ਮਿਲਾਵਟ ਹੋ ਰਹੀ ਹੈ।
ਬਿਲਕੁਲ, ਧਰਮ ਤਾਂ ਚਲੋ ਸਾਡਾ ਹੈ ਹੀ ਹੈ। ਅਸੀਂ ਮਾਤਾ ਰਾਣੀ ਦੀ ਕਿਰਪਾ ਨਾਲ ਸਾਰੀ ਦੁਨੀਆ ਇਸ ਦਿਨ, ਸ਼ੁਭ ਦਿਹਾੜੇ ਨੂੰ ਪੂਜਦੀ ਹੈ, ਕਿਉਂਕਿ ਬਹੁਤ ਕਰਮ ਵਾਲੇ ਦਿਨ ਹੁੰਦੇ ਹੈ।
ਪਰ ਜੇ ਇਹੋ ਜਿਹਾ ਦੁਕਾਨਦਾਰ ਜਾਂ ਕੋਈ ਹੋਰ ਸੇਲਰ ਨੇ ਗਲਤ ਕੰਮ ਕੀਤਾ ਹੈ, ਉਹਦਾ ਜ਼ਿੰਮੇਵਾਰ ਉਹੀ ਹੋਊਗਾ ਔਰ ਪ੍ਰੋਪਰ ਉਹਦੇ 'ਤੇ ਕਾਰਵਾਈ।
ਸਰ, ਹੁਣ ਕੀ ਤੁਸੀਂ ਐਕਸ਼ਨ ਲੈ ਰਹੇ ਹੋ?
ਮੈਂ ਫੂਡ ਸੇਫਟੀ ਅਫਸਰ ਨਾਲ ਮੇਰੀ ਗੱਲ ਹੋ ਗਈ ਹੈ, ਸੋ ਇਹਦੇ 'ਤੇ ਪ੍ਰੋਪਰ ਕਾਰਵਾਈ ਕਰੀ ਜਾਊਗੀ ਹੰਡਰਡ ਪਰਸੈਂਟ।
ਠੀਕ ਸਰ, thank you.
ਆਈ ਹੈ ਲੋਕਾਂ ਨੂੰ।
ਫਿਰ ਇਹਨਾਂ ਵਰਤ ਕਿਸੇ ਨੇ ਕੋਈ ਆਟੇ ਖਾਦੇ, ਕੋਈ ਚੌਲ ਵੀ ਖਾਦੇ ਸੀ ਆਟੇ ਦੀ ਵਰਤ ਵਾਲੇ ਖਾਂਦੇ ਨੇ, ਉਹਦੇ ਨਾਲ ਉਲਟੀਆਂ ਤੇ ਘਬਰਾਹਟ, ਚੱਕਰਾਂ ਲੱਗ ਪਏ, ਬੀਪੀ ਹੋ ਗਿਆ। ਜਿਹੜੀ ਇਹ ਕੁੜੀ ਬੈਠੀ ਪਿੱਛੇ, ਇਹਦਾ ਇਹਦਾ ਸ਼ੂਗਰ ਕਾਫੀ ਲੋ ਹੋ ਗਈ ਸੀ ਤੇ ਰਾਤ ਡਿੱਗ ਵੀ ਸੀ ਬਾਹਰ ਆ ਕੇ, ਫਿਰ ਚੱਕ ਕੇ ਡ੍ਰਿਪਾਂ ਲਗਾਈਆਂ ਨੇ।
ਹੂੰ
ਹਲੇ ਵੀ ਸਟੇਬਲ ਨਹੀਂ ਹੋਈ ਪੂਰੀ। ਪੰਜ ਡ੍ਰਿਪਾਂ ਲਗਾਈਆਂ ਨੇ, ਕੋਈ ਸਟੇਬਲ ਨਹੀਂ ਪੂਰੀ ਹੋ ਰਹੀ ਫਿਰ ਉਲਟੀਆਂ ਤੇ ਘਬਰਾਹਟ ਹੋ ਰਹੀ।
ਕੀ ਕਾਰਨ ਕੀ?
ਕਾਰਨ ਬਸ ਜੀ ਉਹ ਜੋ ਉਹਨਾਂ ਨੇ ਆਟੇ ਲਈ ਵਰਤ ਲਗਾ ਆਟਾ ਖਾਧਾ, ਉਹਦੇ ਨਾਲ ਕੁਛ ਹੋ ਜੋ ਹੋ ਰਿਹਾ ਹੈ ਉਹਦੇ ਨਾਲ।
ਉਹਦੇ ਨਾਲ
ਬਾਕੀ ਕਿ ਵੈਸੇ ਬਿਲਕੁਲ ਠੀਕ ਜਾਂਦੇ ਨੇ, ਸਹੀ ਹੁੰਦੇ ਨੇ ਬਿਲਕੁਲ ਜੀ।
ਫੂਡ ਪੋਇਜ਼ਨ ਕਹਿ ਸਕਦੇ?
ਆ ਫੂਡ ਵੀ ਕਰਦੇ ਆਪਾਂ ਕਰਦੇ ਹਾਂ ਜੀ, ਆ ਫੂਡ ਵੀ ਕਰਦੇ।
ਫੂਡ ਪੋਇਜ਼ਨ, ਠੀਕ।